ਪ੍ਰਸਾਦ ਪਿਛਲੀ ਟਰਾਲੀ ਤੋਂ ਲਓ, ਮੱਥਾ ਟੇਕ ਕੇ ਪਿੱਛੇ ਹਟਦੇ ਜਾਓ। ਪ੍ਰਸਾਦ ਪਿਛਲੀ ਟਰਾਲੀ ਤੋਂ ਲਓ, ਮੱਥਾ ਟੇਕ ਕੇ ਪਾਲਕੀ ਸਾਹਿਬ ਤੋਂ ਪਿੱਛੇ ਹਟਦੇ ਜਾਓ। ਦਰਸ਼ਨ ਕਰਕੇ ਚੱਲਦੇ ਚਲੋ, ਪਿਛਲੀ ਟਰਾਲੀ ਤੋਂ ਪ੍ਰਸਾਦ ਲਓ, ਪਿਛਲੀ ਟਰਾਲੀ ਤੋਂ ਪ੍ਰਸਾਦ ਲਓ, ਪਿਛਲੀ ਟਰਾਲੀ ਤੋਂ ਪ੍ਰਸਾਦ ਲਓ ਜੀ। ਦਰਸ਼ਨ ਕਰਕੇ ਪਿਛਲੀ ਟਰਾਲੀ ਤੋਂ ਪ੍ਰਸਾਦ ਲਓ ਜੀ। ਦਰਸ਼ਨ ਕਰਕੇ ਪਿਛਲੀ ਟਰਾਲੀ ਤੋਂ ਪ੍ਰਸਾਦ ਲਓ ਜੀ। ਭਾਈ, ਮੌਸਮ ਦੇਖੋ ਉੱਤੇ ਖਰਾਬ ਹੁੰਦਾ ਜਾਂਦਾ, ਮੇਰੀ ਬੇਨਤੀ ਹੱਥ ਜੋੜ ਕੇ। ਛਿੱਟਾਂ ਆ ਗਈਆਂ ਨੇ।
ਰਹਿਣ ਦਿਓ, ਖੁੱਲੀ ਗੱਤਕਿਆਂ ਨੂੰ ਸੱਦੋ, ਆ ਜਾਣ ਇੱਥੇ। ਉਹ ਤਰਪਾਲ ਰਹਿਣ ਦਿਓ, ਗੱਤਕਿਆਂ ਨੂੰ ਸੱਦ ਲਓ। ਤਰਪਾਲ ਰਹਿਣ ਦਈਏ, ਗੱਤਕਿਆਂ ਨੂੰ ਕਹੋ ਆ ਜਾਓ ਇੱਥੇ, ਆਲੇ ਦੁਆਲੇ ਗੱਤਕਾ ਖੇਡੀ ਜਾਓ। ਰੋਕੋ ਜੀ ਟਰਾਲੀ, ਵੱਡਾ ਸਾਹਿਬ ਰੋਕੋ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਅੱਜ ਜਗਤ ਗੁਰੂ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਜਗਤ ਮਾਤਾ ਸੁਲੱਖਣੀ ਜੀ ਦਾ 538ਵਾਂ ਵਿਆਹ ਪੁਰਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੀਆਂ ਸੰਗਤਾਂ ਦੇ ਵਿਸ਼ੇਸ਼ ਸਹਿਯੋਗ ਨਾਲ ਗੁਰੂ ਸਾਹਿਬ ਜੀ ਦੇ ਇਤਿਹਾਸਕ ਸਥਾਨ ਗੁਰਦੁਆਰਾ ਸ੍ਰੀ ਕੰਧ ਸਾਹਿਬ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਹੁਰਾ ਘਰ ਵਿਆਹ ਸਥਾਨ ਗੁਰਦੁਆਰਾ ਡੇਰਾ ਸਾਹਿਬ, ਗੁਰਦੁਆਰਾ ਸੱਤ ਕਰਤਾਰੀਆਂ ਸਾਹਿਬ ਸਮੇਤ ਸ਼ਹਿਰ ਦੇ ਸਮੁੱਚੇ ਗੁਰਦੁਆਰਾ ਸਾਹਿਬਾਂ ਵਿਖੇ ਬਾਬਾ ਜੀ ਦਾ ਵਿਆਹ ਪੁਰਬ ਬਹੁਤ ਸ਼ਰਧਾ, ਸਤਿਕਾਰ ਤੇ ਖਾਲਸਾਈ ਜਾਹੋ ਜਲਾਲ ਨਾਲ ਮਨਾਇਆ ਜਾ ਰਿਹਾ ਹੈ। ਬਾਬਾ ਜੀ ਦੇ ਵਿਆਹ ਪੁਰਬ ਦੀ ਖੁਸ਼ੀ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਹੁਰਾ ਘਰ, ਮਾਤਾ ਸੁਲੱਖਣੀ ਜੀ ਦਾ ਪੇਕਾ ਸਥਾਨ ਗੁਰਦੁਆਰਾ ਡੇਰਾ ਸਾਹਿਬ ਤੋਂ ਅੱਜ ਅੰਮ੍ਰਿਤ ਵੇਲੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣ ਉਪਰੰਤ ਅਰਦਾਸ ਬੇਨਤੀ ਕਰਕੇ ਆਕਾਸ਼ ਗਜਾਊ ਖਾਲਸਾਈ ਜੈਕਾਰਿਆਂ ਦੇ ਨਾਲ ਫੁੱਲਾਂ ਦੀ ਵਰਖਾ ਕਰਦਿਆਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਤੇ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਵਿੱਚ ਮਹਾਨ ਨਗਰ ਕੀਰਤਨ ਗੁਰਦੁਆਰਾ ਡੇਰਾ ਸਾਹਿਬ ਤੋਂ ਆਰੰਭ ਹੋਇਆ, ਜੋ ਸ਼ਹਿਰ ਤੋਂ ਚੱਲਦਿਆਂ ਹੋਇਆ ਹਜੂਰੀ ਗੇਟ, ਸ਼ਹੀਦ ਭਾਈ ਸੁੱਖਾ ਸਿੰਘ, ਸ਼ਹੀਦ ਭਾਈ ਮਹਿਤਾਬ ਸਿੰਘ ਚੌਂਕ, police line, model town, GT road Gurdaspur ਤੋਂ ਹੁੰਦਾ ਹੋਇਆ ਗਾਂਧੀ ਚੌਂਕ, ਸਿਨੇਮਾ ਰੋਡ, ਇਸੇ ਤਰ੍ਹਾਂ ਗੁਰਦੁਆਰਾ ਸੱਤ ਕਰਤਾਰੀਆਂ ਸਾਹਿਬ, ਗੁਰਦੁਆਰਾ ਸ਼੍ਰੀ ਕੰਧ ਸਾਹਿਬ ਦੀ ਯਾਤਰਾ ਕਰਦਾ ਹੋਇਆ ਦੇਰ ਸ਼ਾਮ ਨੂੰ ਜਿਹੜਾ ਇਹ ਗੁਰਦੁਆਰਾ ਡੇਰਾ ਸਾਹਿਬ ਵਿਖੇ ਨਗਰ ਕੀਰਤਨ ਦੀ ਸਮਾਪਤੀ ਹੋਵੇਗੀ। ਸੰਗਤਾਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਭਾਵੇਂ ਬਰਸਾਤ ਹੋ ਰਹੀ ਹੈ, ਫਿਰ ਵੀ ਸੰਗਤ ਆਪਣੇ ਗੁਰੂ ਸਾਹਿਬ ਦੇ ਵਿਆਹ ਪੁਰਬ ਦੇ ਵਿੱਚ ਨਤਮਸਤਕ ਹੋਣ ਲਈ ਪਰਿਵਾਰਾਂ ਸਮੇਤ ਦੇਸ਼ ਵਿਦੇਸ਼ ਤੋਂ ਨਗਰ ਕੀਰਤਨ ਵਿੱਚ ਸ਼ਾਮਲ ਹੋ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਲੈ ਰਹੀਆਂ। ਮੈਂ ਸਮੁੱਚੀ ਸੰਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਲੱਖਣੀ ਜੀ ਦੇ 538ਵੇਂ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵਿਆਹ ਪੁਰਬ ਮਨਾਇਆ ਜਾ ਰਿਹਾ ਜੀ ਤੇ ਬਟਾਲਾ ਸ਼ਹਿਰ ਹੈ। ਬਟਾਲੇ ਸ਼ਹਿਰ ਦੀ ਸੰਗਤ ਦਾ ਸਾਲ ਦਾ ਇਹ ਹਰ ਸਾਲ ਮਨਾਉਂਦੀ, ਬੜੀ ਸ਼ਰਧਾ ਦੇ ਭਾਵ ਦੇ ਨਾਲ ਮਨਾਇਆ ਜਾਂਦਾ ਜੀ। ਆਸ ਉਮੀਦ ਇਹ ਹੁੰਦੀ ਹੈ ਜੀ, ਹਰ ਸਾਲ ਹੁੰਮ ਹੁਮਾ ਕੇ ਸੰਗਤਾਂ ਪ੍ਰਦੇਸਾਂ ਦੇਸਾਂ ਪ੍ਰਦੇਸਾਂ 'ਚੋਂ ਆਉਂਦੀਆਂ ਨੇ ਔਰ ਬੜਾ ਹੀ ਵਿਆਪਕ ਜਿਹੜਾ ਅਲੌਕਿਕ ਰੂਪ ਹੁੰਦਾ ਹੈ ਨਗਰ ਕੀਰਤਨ ਦਾ। ਮਹਾਰਾਜ ਦੇ ਕਰਨੀ, ਮਹਾਰਾਜ ਦਾ ਕਹਿਣਾ ਕਿ ਕਿਰਤ ਕਰੋ ਵੰਡ ਛਕੋ, ਉਹਦੇ ਫਰਮਾਨ ਦੇ ਮੁਤਾਬਿਕ ਜੋ ਇਸ ਵੇਲੇ ਬਿਪਤਾ ਛਾਈ ਹੈ, ਮਹਾਰਾਜ ਨੇ ਜਿੱਥੇ ਪਾਤਸ਼ਾਹ ਦਿੱਤੀ ਹੈ, ਉਹਦੇ ਬਾਵਜੂਦ ਵੀ ਸੰਗਤਾਂ ਬੜੀਆਂ ਹੁੰਮ ਹੁਮਾ ਕੇ ਬਟਾਲਾ ਸ਼ਹਿਰ ਵਿੱਚ ਪੁੱਜੀਆਂ ਹਨ, ਇਸ ਨਗਰ ਕੀਰਤਨ ਦਾ ਹਿੱਸਾ ਬਣੀਆਂ ਹਨ। ਸੋ ਅਸੀਂ ਆਸ ਉਮੀਦ ਕਰਦੇ ਹਾਂ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹਰ ਸਾਲ ਸੱਚੇ ਪਾਤਸ਼ਾਹ ਇਹ ਆਪ ਦੀ ਸੇਵਾ ਆਪ ਲਵੇ, ਸੰਗਤਾਂ ਕੋਲੋਂ ਆਪਣੇ ਕੋਲ ਕਾਰਜ ਕਰਾਵੇ, ਸੱਚੇ ਪਾਤਸ਼ਾਹ ਮਿਹਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।